ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਪਾਲ ਮੋਤਪਾਲ ਨੇ ਇੱਕ ਧਨਕਰਦੂਤ ਦਸਣੀ ਹੈ ਬਹੁਤ ਲੋਕ ਉਹ ਨੇ ਸਾਡੇ ਕੌਮ ਦੇ ਵਿੱਚ ਜਿਹੜੇ ਕੌਮ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਦੇ ਨਾਲ ਮਿਲ ਕੇ ਬਹੁਤ ਕੁਝ ਕਰ ਰਹੇ ਨੇ ਅਸਾਮ ਦੇ ਵਿੱਚ ਬੀਜਪੀ ਦੀ ਸਰਕਾਰ ਹੈ ਡੇਬ੍ਰੂਗੜ੍ਹ ਜੇਲ੍ਹ ਦੇ ਵਿੱਚ ਅਮਰਤਪਾਲ ਨੂੰ ਫੋਨ ਵਗੈਰਾ ਜਿਹੜੇ ਮਹੀਆ ਕਰਵਾਏ ਗਏ ਨੇ ਜਾਨਕਿ ਅਮਰਤਪਾਲ ਕੋਲੇ ਫੋਨ ਹੈਗਾ ਗੱਲਬਾਤ ਕਰਨ ਵਾਸਤੇ ਔਰ ਇਹ ਗੱਲ ਕੋਈ ਮੈਂ ਆਪਨੀ ਕਹਿ ਰਿਹਾ ਜਿਹੜੇ ਸਿਮਰਜੀਤ ਸਿੰਘ ਵਕੀਲ ਨੇ ਅਮਰਤਪਾਲ ਦੇ ਕੇਸ ਵੀ ਉਹਨਾਂ ਨਾਲ ਲੜੇ ਨੇ ਉਹਨਾਂ ਦੀ ਇੱਕ ਇੰਟਰਵਿਊ ਹੈ ਉਹ ਕਹਿੰਦੇ ਜਿਹੜੇ ਇਹਦੇ ਸਾਥੀ ਸੀ ਇਹਨਾਂ ਨੂੰ ਵੱਖ ਤਾਂ ਕੀਤਾ ਗਿਆ ਪੰਜਾਬ ਲੈ ਜਾਂਦਾ ਗਿਆ ਕਿ ਅਮਰਤਪਾਲ ਲਈ ਕੋਈ ਗੱਲਬਾਤ ਇਹ ਸੁਣ ਨਾ ਸਕਣ ਇਸ ਕਰਕੇ ਇਹਨੂੰ ਵੱਖ ਕੀਤਾ ਗਿਆ ਇਹਨਾਂ ਦੇ ਸਾਥੀਆਂ ਨਾਲ ਔਰ ਜਦੋਂ ਕਿਤੇ ਫੋਨ ਤੇ ਗੱਲ ਕਰਦਾ ਸੀ ਕਿਸੇ ਗੈਂਗਸਟਰ ਦੇ ਨਾਲ ਤਾਂ ਉਦੋਂ ਇਹਦੇ ਸਾਥੀ ਗੱਲ ਸੁਣ ਲੈਂਦੇ ਸੀ ਖਾਸ ਕਰਕੇ ਜਿਵੇਂ ਦਲਜੀਤ ਕਲਸੀ ਦੀ ਗੱਲ ਕਰਦੇ ਹੂੰ ਉਹ ਧਿਆਨ ਰੱਖਦਾ ਸੀ ਬਾਜੇ ਕੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਟਾਮਨ ਡੋਲ ਦੀਆਂ ਗੋਲੀਆਂ ਖਾਂਦਾ ਹੈ ਅਮਰਤਪਾਲ ਇਹ ਸਾਰਾ ਕੁਝ ਦਾ ਕੀਤਾ ਗਿਆ ਕਿਉਂਕਿ ਅਮਰਤਪਾਲ ਚਾਹੁੰਦਾ ਸੀ ਕਿ ਮੈਂ ਇਹਨਾਂ ਨਾਲ ਵੱਖ ਰਵਾਂ ਔਰ ਜਿਹੜੀਆਂ ਕਾਲੀਆਂ ਕਰਤੂਤਾਂ ਉਹਨੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕੌਮ ਦੇ ਮੱਥੇ ਤੇ ਕਲੰਕ ਲਾਉਣ ਵਾਸਤੇ ਕਰਨੀਆਂ ਨੇ ਉਹ ਕੱਲਾ ਕਰ ਸਕੇ ਕਿਸੇ ਨੂੰ ਉਹਦੇ ਕੰਸੋ ਨਾ ਮਿਲੇ ਹੁਣ ਡਿਬਰੂਗੜ ਜੇਲ੍ਹ ਦੇ ਵਿੱਚ ਇਹਨਾਂ ਨੂੰ ਇੱਕ ਘਰ ਦਿੱਤਾ ਗਿਆ ਸੀ ਤਿੰਨ ਕਮਰਿਆਂ ਦਾ ਜਿਹਦੇ ਵਿੱਚ ਖਾਣ ਪੀਣ ਦੀ ਖੁੱਲ ਸੀ ਜੋ ਮਰਜ਼ੀ ਖਾ ਪੀ ਸਕਦੇ ਸੀ ਖੇਡਣ ਵਾਸਤੇ ਛੋਟਾ ਜਿਹਾ ਗਰਾਊਂਡ ਹੁੰਦਾ ਉੱਥੇ ਖਬਰਾਂ ਇਹਨਾਂ ਦੇ ਕੋਲ ਪਹੁੰਚਦੀਆਂ ਨੇ ਮੈਗਜ਼ੀਨਾਂ ਦੇ ਕੋਲ ਪਹੁੰਚਦੇ ਨੇ ਜਾਨਕਿ ਐਸ ਇਸਰਤ ਦੀ ਜ਼ਿੰਦਗੀ ਡਿਬਰੂਗੜ ਜੇਲ੍ਹ ਦੇ ਵਿੱਚ ਇਹ ਜੀ ਰਹੇ ਸੀ ਪਰ ਜਿਸ ਮਕਸਦ ਦੇ ਲਈ ਇਹਨੂੰ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਉਹ ਮਕਸਦ ਅਗਲੇ ਦਾ ਪੂਰਾ ਨਹੀਂ ਹੁੰਦਾ ਸੀ ਕਿਉਂਕਿ ਜਿਹੜੇ ਗੁੰਡਾਗਰਦੀ ਇਹਦੇ ਕੋਲੋਂ ਕਰਵਾਉਣੀ ਸੀ ਉਹ ਛੇਤੀ ਕਿਤੇ ਹੋ ਨਹੀਂ ਰਹੀ ਸੀ ਮੁਕਤੀ ਗੱਲ ਇਹ ਕਹਿ ਸਕਦੇ ਆ ਕਿ ਆਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਬੀਜੇਪੀ ਨੇ ਜੋ ਕੁਝ ਕਰਵਾਇਆ ਅਮਰਤਪਾਲ ਦੇ ਕੋਲੋਂ ਕਰਵਾਇਆ ਇਹ ਵੀ ਕਹਿ ਸਕਦੇ ਆ ਕਿ ਇਹਨੂੰ ਜਦੋਂ ਦੁਬਈ ਤੋਂ ਪਲਾਂਟ ਕਰਕੇ ਪੰਜਾਬ ਵਿੱਚ ਲਿਆਂਦਾ ਗਿਆ ਇਹ ਸਭ ਕੁਝ ਜਾਣ ਕੇ ਪਲਾਨ ਕੀਤਾ ਹੋਇਆ ਸੀ ਔਰ ਪਿੰਡਾਂ ਵਾਲੇ ਸੰਤਾਂ ਦੀ ਹਾਲਾਂਕਿ ਮੈਂ ਸੰਤ ਨਹੀਂ ਮੰਨਦਾ ਉਹਨਾਂ ਨੂੰ ਮੈਂ ਇੱਕ ਅਤਵਾਦੀ ਕਹਿਣਾ ਹਾਂ ਉਹਨਾਂ ਦੀ ਕਾਪੀ ਕਰਵਾਈ ਜਾਂਦੀ ਹੈ ਮਤਲਬ ਲੋਕ ਮਿੰਡਰਾ ਵਾਲੇ ਤੋਂ ਡਰਦੇ ਸੀ ਜਸਤਕਾਰ ਕਰਦੇ ਸੀ ਉਹਦੇ ਮੁਤਾਬਕ ਇਹ ਤੋਂ ਕਾਪੀ ਕਰਵਾ ਕੇ ਪੰਜਾਬ ਦੇ ਵਿੱਚ ਉਭਾਰਿਆ ਜਾਂਦਾ ਹੈ ਨਸ਼ਾ ਸ਼ਰਾਬ ਦੀ ਗੱਲ ਕਰਦਾ ਹੈ ਅਮਰ ਸ਼ਕਾਉਣ ਦੀ ਗੱਲ ਕਰਦਾ ਹੈ ਪਰ ਕਿਤੇ ਨਾ ਕਿਤੇ ਗਲਤੀ ਕਰ ਬੈਠਦਾ ਜਦੋਂ ਇੱਕ ਕੁੜੀ ਦੇ ਨਾਲ ਇਹਦੇ ਗਨਮੈਨ ਦਾ ਚੱਕਰ ਪੈਂਦਾ ਤੇ ਉਦੋਂ ਇਹਨੂੰ ਉਬਰਿੰਦਰ ਫੋਨ ਕਰਕੇ ਕਹਿੰਦਾ ਤੇ ਇਹ ਬਰਦਾਸ਼ਤ ਨਹੀਂ ਕਰ ਸਕਿਆ ਉਸ ਮੁੰਡੇ ਨੂੰ ਇਹਨਾਂ ਨੇ ਚੱਕ ਕੇ ਕੁੱਟਮਾਰ ਕੀਤੀ ਪਰਚਾ ਪੈ ਜਾਂਦਾ ਤੇ ਉਹ ਰੱਦ ਕਰਾਉਣ ਵਾਸਤੇ ਥਾਣੇ ਤੇ ਹਮਲਾ ਕਰ ਦਿੱਤਾ ਇੱਥੋਂ ਇਹ ਤਾਂ ਪੰਗਾ ਪੈ ਜਾਂਦਾ ਔਰ ਇੱਕ ਹੋਰ ਬਹੁਤ ਵੱਡੀ ਗੱਲ ਉਹ ਵਕੀਲ ਸਾਹਿਬ ਨੇ ਕਹੀ ਉਹ ਕਹਿੰਦੇ ਕਹਿੰਦੇ ਵੀ ਇਹ ਲਾਹੌਰ ਵੀ ਗਿਆ ਹੋਇਆ ਜਨ ਕਿ ਪਾਕਿਸਤਾਨ ਵੀ ਜਾ ਕੇ ਆਇਆ ਇਹਨਾਂ ਨੇ ਕੁਝ ਬੰਦੇ ਪੰਜਾਬ ਤੋਂ ਚੱਕ ਕੇ ਲਾਹੌਰ ਲੈ ਕੇ ਗਏ ਇਹ ਕਿੰਨਾ ਕੁ ਸੱਚ ਹੈ ਵਕੀਲ ਨੇ ਕਹਿਣ ਮੁਤਾਬਕ ਉਥੇ ਬੰਦੇ ਡਰਾਏ ਧਮਕਾਏ ਔਰ ਜਿਹੜਾ ਅਵਤਾਰ ਸਿੰਘ ਖੰਡਾ ਸਿੰਘ ਇੰਗਲੈਂਡ ਵਿੱਚ ਉਹਦਾ ਕਤਲ ਵੀ ਕਿਵੇਂ ਕਰਵਾਇਆ ਅਮਰਤਪਾਲ ਨੇ ਔਰ ਉਨੇ ਇੱਕ ਹੋਰ ਵੱਡਾ ਖੁਲਾਸਾ ਕੀਤਾ ਕਹਿੰਦੇ ਜਿਹੜਾ ਅਰਸ਼ਦਲਾ ਹੈਗਾ ਉਹਦੀ ਗੁਰਪ੍ਰੀਤ ਹਰੀ ਦੇ ਹਰੀ ਨੌਂ ਦੇ ਨਾਲ ਜਿਹੜੇ ਦਾ ਕਤਲ ਹੋਇਆ ਉਹਦੇ ਨਾਲ ਕੋਈ ਜਾਣ ਪਛਾਣ ਨਹੀਂ ਸੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਉਹਦੇ ਨਾਲ ਕੋਈ ਤਾਰਾ ਨਹੀਂ ਜੁੜਦੀਆਂ ਸੀ ਜਦੋਂ ਕਹਿੰਦੇ ਹਰੀ ਨੌਂ ਦਾ ਜੜ ਕੇ ਗੁਰਪ੍ਰੀਤ ਸਿੰਘ ਹਰੀ ਨੌਂ ਦਾ ਕਤਲ ਕਰਵਾ ਦਿੱਤਾ ਅਮਰਤਪਾਲ ਨੇ ਆਪਣੇ ਬੰਦਿਆਂ ਕੋਲੋਂ ਉਦੋਂ ਬਾਅਦ ਦੇ ਵਿੱਚ ਕਹਿੰਦੇ ਅਮਰਤਪਾਲ ਨੇ ਫੋਨ ਕਰਕੇ ਹਸਪਤਾਲੇ ਨੂੰ ਕਿਹਾ ਵੀ ਹੁਣ ਜ਼ਿੰਮੇਵਾਰੀ ਤੂੰ ਲੈ ਮੈਂ ਪਛ ਜਾਣਾ ਇਹ ਸਭ ਕੁਝ ਉਹ ਵਕੀਲ ਨੇ ਖੁਲਾਸੇ ਕੀਤੇ ਐ ਇਹਦੇ ਵਿੱਚ ਕਿੰਨਾ ਕੁ ਸੱਚ ਹੈ ਹੈ ਜਾਂ ਨਹੀਂ ਪਰ ਇਹ ਗੱਲ ਮੈਂ ਕਹਿ ਦੇਣਾ ਜਿਹੜੀਆਂ ਅਮਰਤਪਾਲ ਦੀਆਂ ਕਦੀੜਾਂ ਨੇ ਭੇਡਾਂ ਨੇ ਉਹ ਨਹੀਂ ਗੱਲ ਮੰਨਦੀਆਂ ਉਹਨਾਂ ਕੋਲੇ ਗਾੜੀ ਘਲੋਚ ਹੁੰਦਾ ਸਾਡਾ ਭਾਈ ਸਾਹਿਬ ਮੁੱਖ ਮੰਤਰੀ ਬਣੂਗਾ ਉਹਨਾਂ ਕੋਲੇ ਆਹੀ ਗੱਲਾਂ ਹੁੰਦੀਆਂ ਨੇ ਹੁਣ ਜਿਹੜੇ ਖੁਲਾਸੇ ਕੀਤੇ ਨੇ ਕਿ ਲਾਹੌਰ ਤੱਕ ਵੀ ਬੰਦਾ ਜਾ ਕੇ ਆਇਆ ਜਾਨੀ ਕਿ ਪਾਕਿਸਤਾਨ ਵੀ ਜਾ ਕੇ ਆਇਆ ਖਿੱਤਾ ਸ਼ਰਿਆਂ ਵੀ ਪਤਾ ਹੈ ਔਰ ਇਹਨਾਂ ਦੀ ਔਕਾਤ ਨੇੜੇ ਕਹਿੰਦੇ ਸੀ ਦਵਾਈ ਦੇ ਵਿੱਚ ਟਰਾਂਸਪੋਰਟ ਦਾ ਕੰਮ ਕਰਦਾ ਸੀ ਉੱਥੇ 2-4 ਹਜ਼ਾਰ ਦਿਨਾਰ ਦੀ ਗੱਲ ਇਹ ਬੰਦਾ ਕਰਦਾ ਜਿਹੜੇ ਜਿਹੜੇ ਬੰਦੇ ਕਹਿੰਦੇ ਟਰਾਂਸਪੋਰਟ ਦਾ ਕੰਮ ਸੀ ਅਮੀਰ ਬੰਦਾ ਸੀ ਇਹ ਸਭ ਨੰਗ ਮਲੰਗ ਸੀ ਲੁੱਟਾਂ ਖੋਹਾਂ ਕਰਨ ਵਾਲੇ ਗੈਂਗਸਟਰਾਂ ਦੇ ਨਾਲ ਮਿਲ ਕੇ ਫਰੋਤਿੰਗ ਲੈਣ ਵਾਲੇ ਤੇ ਇਹਨੂੰ ਇੱਕ ਧਾਰਮਿਕ ਆਗੂ ਬਣਾ ਕੇ ਪੇਸ਼ ਕੀਤਾ ਗਿਆ ਤੇ ਸਾਡੀ ਕੌਮ ਦੇ ਵਿੱਚ ਮੈਂ ਸਰਿਆਮ ਕਹਿੰਦਾ ਵੀ ਅੰਧ ਭਗਤ ਬਹੁਤ ਨੇ ਜਿਹੜੇ ਅੰਨੇ ਸ਼ਰਧਾ ਰੱਖਣ ਵਾਲੇ ਨੇ ਤੇ ਬਸ ਉਹ ਇੱਕ ਅੰਦੀ ਗੱਲ ਬਾਤ ਸੁਣ ਲੈਣ ਗੰਦਗੀ ਨੂੰ ਪਹਾੜਾਂ ਤੇ ਚੜਾ ਦਿੰਦੇ ਹੁੰਦੇ ਆ। ਸਭ ਤੋਂ ਵੱਡੀ ਗੱਲ ਜਿਹੜੀ ਉਹ ਵਕੀਲ ਸਾਹਿਬ ਨੇ ਕਹੀ ਉਹ ਕਹਿੰਦੇ ਵੀ ਜਿਹੜਾ ਅਜਨਾਲਾ ਕੰਡ ਹੋਇਆ ਉਹ ਕੋਈ ਧਾਰਮਿਕ ਮਸਲਾ ਨਹੀਂ ਸੀ। ਤੇ ਉਹ ਇਹਨਾਂ ਦਾ ਇੱਕ ਜਨਾਨੇ ਛੇੜਨ ਦਾ ਮਸਲਾ ਸੀ। ਤੇ ਉਹਨੂੰ ਧਾਰਮਿਕ ਮਸਲਾ ਬਣਾ ਕੇ ਅਮਰਪਾਲ ਨੂੰ ਜਣ ਕੇ ਮੂਤਪਾਲ ਨੂੰ ਇੱਕ ਬਹੁਤ ਵੱਡਾ ਕੌਮ ਦਾ ਆਗੂ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਤੇ ਹੁਣ ਇਹਦਾ ਖਮਿਆਜਾ ਜਿਹੜਾ ਉਹ ਪੰਜਾਬ ਦੇ ਵਿੱਚ ਸੇਖ ਕੌਮ ਨੂੰ ਤੇ ਪੰਜਾਬੀਆਂ ਨੂੰ ਭੋਤਨਾ ਪੈ ਰਿਆ ਔਰ ਨਜ਼ਾਰੇ ਕੌਣ ਲੈ ਰਿਆ ਅਮਰਤਪਾਲ ਦਾ ਪਰਿਵਾਰ ਭਾਪਾ ਉਹਦਾ ਹੁਣ ਜਿਹੜੇ ਦੇ ਨਾਲ 10 ਬੰਦੇ ਹੋਰ ਫੜੇ ਹੋਏ ਸੀ ਬਾਜ ਇੱਕ ਵਰਗੋ ਤਾਂ ਮਹਤੜ ਸੀ ਇਹਨਾਂ ਖਰਚਾ ਕਿੱਥੋਂ ਕਰ ਸਕਦੇ ਸੀ ਹੁਣ ਇਹਦਾ ਪਰਿਵਾਰ ਜਾਂਦਾ ਸੀ ਇਹਦੇ ਘਰ ਵਾਲੇ ਵੀ ਡਿਵਰੂ ਕਰ ਰਹੇ ਹੁੰਦੀ ਹੈ ਤੇ ਉਹ ਲੱਖਾਂ ਰੁਪਏ ਖਰਚਾ ਕਰਕੇ ਇਹਨੂੰ ਖਰਚਾ ਪਾਣੀ ਦੇ ਕੇ ਆਉਂਦਾ ਸੀ ਤੇ ਹੁਣ ਵੀ ਜਿਹੜੀ ਲੁੱਟ ਖਸੁੱਟ ਹੈਗੀ ਆ ਅਮਰਤਪਾਲ ਦੇ ਭਾਬੇ ਕੋਲ ਹੈ ਸਭ ਉਹ ਵਕੀਲ ਸਾਹਿਬ ਦੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਜਿੰਨਾ ਵੀ ਪੈਸਾ ਲੁੱਟ ਖਸੁੱਟਦਾ ਹੈਗਾ ਉਹ ਅਮਰਤਪਾਲ ਦੇ ਭਾਬੇ ਕੋਲ ਹੈ ਇਹ ਕਰਤੂਤਾਂ ਨੇ ਅਮਰਤਪਾਲ ਲਈਆਂ ਜਿਹਨੂੰ ਸਾਡੇ ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਕਹਿ ਰਹੇ ਨੇ ਕਿ ਸਾਨੂੰ ਭਾਈ ਸਾਹਿਬ 2026 ਦੇ ਵਿੱਚ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਸਾਡਾ ਭਾਈ ਸਾਹਿਬ ਮੁੱਖ ਮੰਤਰੀ ਹੋਵੇ ਜਿਹੜੇ ਇਦਾਂ ਦੇ ਕਰ ਰਹੇ ਨੇ ਇਹ ਕਰਦੋਤਾ ਉਹਨਾਂ ਲਈ ਦੱਸਿਆ ਨੇ ਹਾਰਮ ਕਰਨਾ ਹੋਇਆ ਕਰ ਲਿਓ ਤਿੰਨ ਹੀ ਭੇਡਾਂ ਦਾ ਕੰਮ ਹੁੰਦਾ ਵਿਆਹ ਬਿਆਹ ਕਰੀ ਜਾਣਾ ਤੇ ਇਹ ਸੁਣ ਕੇ ਮੈਨੂੰ ਵੀ ਕਹਿਣਾ ਬੀਜੇਪੀ ਦਾ ਏਜੰਟ ਹੈ ਇਹ ਸੌਖਾ ਹੁੰਦਾ ਕਿਸੇ ਨੂੰ ਕਹਿਣਾ ਪਰ ਇਹ ਗੱਲਾਂ ਜਿਹੜੀਆਂ ਮੈਂ ਕੀਤੀਆਂ ਨੇ ਇਹ ਕੋਈ ਆਪ ਨਹੀਂ ਕੀਤੀਆਂ ਵਕੀਲ ਸਾਹਿਬ ਦੀ ਇੱਕ ਇੰਟਰਵਿਊ ਹੈ ਉਹ ਸੁਣ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ